ਉੱਥੇ ਕੋਈ ਗਨ ਸ਼ਾਟ ਹੋਇਆ ਹੈ ਗੋਲੀ ਮਾਰੀ ਕਿਸੇ ਨੇ ਕੋਟੀ ਸੇਖਾਂ ਤੋਂ ਆਇਆ ਹੈ ਤਕਰੀਬਨ ਔਣਾ ਘੰਟਾ ਪਹਿਲਾਂ ਆਇਆ ਸਡੇ ਕੋਲ ਸਵਾ ਪੁਜੇ ਗੋਲੀਆਂ ਨਾਲ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ ਇੱਕ ਐਗਜ਼ਿਟ ਵੰਡ ਵੀ ਹੈਗਾ ਰਾਈਟ ਸਾਈਡ ਤੇ ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ ਇੱਕ ਗੋਲੀ ਆਰਪਾਰ ਵੀ ਨਿਕਲੀ ਹੋਈ ਹੈ ਅਬਡੋਮਨ ਦੇ ਵਿੱਚ ਦੀ ਕੰਡੀਸ਼ਨ ਅਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ ਪੇਸ਼ੈਂਟ ਵੈਂਟੀਲੇਟਰ ਤੇ ਹੈ ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ ਹਰਵੰਦ ਨਰਸਿੰਗ ਹੋਮ ਤੇ 2-3 ਚਾਰ ਤੇ ਬੰਦੇ ਆਏ ਸੀ ਜਿਨ੍ਹਾਂ ਨੇ ਪਹਿਲਾਂ ਜਿਨ੍ਹਾਂ ਨੂੰ ਬਹੁਤ ਸਾ ਤੋਂ ਟ੍ਰੀਟਮੈਂਟ ਲਿਆ ਦਵਾਈ ਵਗੈਰਾ ਦਾ ਪੁੱਛਿਆ ਫਿਰ ਬਾਅਦ ਤੇ ਇੱਕ ਬੰਦੇ ਨੇ ਫਾਇਰ ਕਰਦੇ ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਾ ਤੋਂ ਵੀ ਸਾਡੀ ਜੂਜ਼ ਮਿਲੇ ਹੈ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਪੇਸ਼ ਕਰਦੇ ਹਾਂ ਤਾਂ ਕਰਕੇ ਕਿ ਜੇਕਰ ਕੋਈ ਥ੍ਰੈਟ ਵਗੈਰਾ ਇਸੀਆਂ ਕ وجہੋਂ ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੋਰ ਅਪਡੇਟ ਆਉਗੀ ਉਹ ਤੁਹਾਨੂੰ ਅਸੀਂ ਕਰਦੇ ਹਾਂ ਗੋਲੀਆਂ ਕਿੰਨਾਂ ਦੇ ਲੱਗੀਆਂ ਸਰ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਇਹਨਾਂ ਤੇ ਲੱਗੀਆਂ ਸੀ ਤੇ ਸੈੱਟ ਦੇ ਵਿੱਚ ਥੋੜੇ ਥੱਲੇ ਪਾਸੇ ਇੱਕ ਬਾਅਦ ਦੇ ਵਿੱਚ ਗੋਲੀਆਂ ਲੱਗੀਆਂ ਤੇ ਗੁੱਡ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ ਡਾਕਟਰ ਸਾਹਿਬ ਨੇ ਜਿੱਥੇ ਲੱਗਾਈਆਂ ਗੋਲੀਆਂ ਅਨਿਲ ਅੱਜ ਸਰ ਪਛਾਣ ਚ ਆ ਰਹੇ ਆ ਸੀਸੀਟੀਵੀ ਫੁਟੇਜ ਤੋਂ ਸਾਨੂੰ ਖੂਬਸ ਮਿਲੇ ਹੈ ਤੇ ਅੱਗੇ ਜਿਹੜੀ ਪਰਦੇ ਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸਦੇ ਰਹਾਂਗੇ ਸਾਡੀ ਸਾਡੀ ਇਨਵੈਸਟੀਗੇਸ਼ਨ ਹਰ ਰੋਜ਼ ਹੋ ਜਰ ਸਕਦੀ ਹੈ